ਮਾਮਾ ਜੀ ਵਾਂਗੂ ਪੱਗ ਬੰਨ੍ਹ ਕੇ ਉਹਨਾਂ ਵਰਗਾ ਹੋਣ ਦਾ ਦਿਖਾਵਾ ਕਰਦਾ।
ਮਤਲਬ ਸੇਵਾ, ਸਫਰਿੰਗ, ਸੈਕਰੀਫਾਈਸ। ਮਤਲਬ ਤੁਸੀਂ ਲੋਕਾਂ ਨਾਲ ਖੜੇ ਹੋਵੋ ਤਾਂ ਭਗਤ ਸਿੰਘ ਹੈ। ਜੇ ਉਹਨਾਂ ਦੇ ਅਸੂਲਾਂ ਤੇ ਨਹੀਂ ਆਪਾਂ ਚੱਲਦੇ, ਜੇ ਗੁਰੂ ਸਾਹਿਬਾਨ ਦੇ ਅਸੂਲਾਂ ਤੇ ਨਹੀਂ ਚੱਲਦੇ, ਫਿਰ ਆਪਾਂ ਜਿੰਨੇ ਮਰਜ਼ੀ ਮੱਥੇ ਟੇਕੇ ਜਾਈਏ। ਤੁਸੀਂ ਆਪਣਾ ਸਹਾਰਾ ਆਪ ਬਣਨਾ।
ਭਗਵੰਤ ਮਾਨ ਹੋਣੀ ਖਟਕੜ ਕਲਾਂ ਪਹੁੰਚ ਜਾਂਦੇ ਆ। ਲੁਧਿਆਣਾ ਸ਼ਹਿਰ ਵਿੱਚ ਸੁਖਦੇਵ ਦਾ ਘਰ ਹੈ, ਉੱਥੇ ਮੈਂ ਨਹੀਂ ਅੱਜ ਤੱਕ ਕਿਸੇ ਵੀ ਸਿਆਸੀ ਲੀਡਰ ਨੂੰ ਜਾਂਦੇ ਦੇਖਿਆ। ਕਿ ਸੁਖਦੇਵ ਦੀ ਕੁਰਬਾਨੀ ਘੱਟ ਸੀ?
ਉਹ ਤੇ ਹੈ ਕਿ ਜਿਹੜੇ ਲੋਕ ਬਿਲਕੁਲ ਭਗਤ ਸਿੰਘ ਦੇ ਉਲਟ ਚੱਲਣ ਵਾਲੇ ਨੇ, ਉਹ ਉਹ ਵੀ ਇਹ ਮਖੌਟਾ ਪਾ ਲੈਂਦੇ ਜੀ ਭਗਤ ਸਿੰਘ ਨੂੰ ਜਾਣ। ਪਰ ਮੈਂ ਕਿਹਾ ਜਦੋਂ ਉਹਨਾਂ ਦੀ ਲਿਖਤ ਦਿਖਾਲੀ ਦੀ ਉਹਨਾਂ ਨੂੰ, ਫਿਰ ਉਹ ਦੌੜ ਜਾਂਦੇ ਨੇ। ਤਾਂ ਕਰਕੇ ਤਿੰਨ ਬੁੱਤ ਜਿਹੜੇ ਨੇ ਜਗਰਾਵਾਂ ਵਾਲੇ ਇਕੱਠੇ ਲੱਗੇ। ਇਹ ਸਾਡੇ ਨਾਨੀ ਜੀ ਦਾ ਸੁਨੇਹਾ।
ਮਨੁੱਖ ਦੀ ਮਨੁੱਖਾਂ ਤੋਂ ਲੁੱਟ ਖਤਮ ਨਹੀਂ ਹੁੰਦੀ, ਸਾਡੀ ਜੰਗ ਜਾਰੀ ਰਹੇਗੀ। ਜਿਵੇਂ ਕਿ ਤੁਸੀਂ ਸ਼ਹੀਦ ਪਰਿਵਾਰ ਦੇ ਵਿੱਚੋਂ ਤੇ ਜਿਹੜਾ ਇਸ ਟਾਈਮ ਸੂਬੇ ਦਾ ਮੁਖੀ ਹੈ, ਉਹ ਤੁਹਾਡੇ ਮਾਮਾ ਜੀ ਵਾਂਗੂ ਪੱਗ ਬੰਨ੍ਹ ਕੇ ਉਹਨਾਂ ਵਰਗਾ ਹੋਣ ਦਾ ਦਿਖਾਵਾ ਕਰਦਾ, ਕੀ ਉਹਨਾਂ ਦੀ ਆਈਡੀਓਲੋਜੀ ਤੇ ਇਹਨਾਂ ਦੀ ਆਈਡੀਓਲੋਜੀ ਦੇ ਵਿੱਚ ਤੁਹਾਨੂੰ ਫਰਕ ਲੱਗਦਾ?
ਸਾਫ਼ ਹੀ ਹੈ ਕਿ ਭਗਤ ਸਿੰਘ ਕਹਿੰਦੇ ਸੀ ਵੀ ਮੇਰਾ ਅਸੂਲ ਹੈ ਸੇਵਾ, ਮਤਲਬ ਤਿੰਨ ਐਸ ਬਣਾਏ ਸੀ ਉਹਨਾਂ ਨੇ ਜਦੋਂ ਨੌਜਵਾਨ ਭਾਰਤ ਸਭਾ ਖੜੀ ਕੀਤੀ, ਜਿਹਦਾ ਸੌ ਸਾਲ ਹੈ, ਕਿ ਮਤਲਬ ਸੇਵਾ, ਸਫਰਿੰਗ, ਸੈਕਰੀਫਾਈਸ। ਮਤਲਬ ਤੁਸੀਂ ਲੋਕਾਂ ਨਾਲ ਖੜੇ ਹੋਵੋ ਤਾਂ ਭਗਤ ਸਿੰਘ ਹੈ। ਭਗਤ ਸਿੰਘ ਵੀ ਇਸ ਕਰਕੇ ਅੱਜ ਜਿੰਦਾ ਹੈ ਕਿਉਂਕਿ ਉਹ ਜਦੋਂ ਕਾਨਪੁਰ 'ਚ ਹੜ੍ਹ ਆਏ ਤੇ ਉਹ ਇੱਕ ਮਹੀਨਾ ਹੜ੍ਹਾਂ ਵਿੱਚ ਲੋਕਾਂ ਦੇ ਨਾਲ ਖੜੇ ਸੀ। ਮਤਲਬ ਉਦੋਂ ਅਜੇ ਇਨਕਲਾਬੀ ਨਹੀਂ ਹੋਏ, ਬਾਅਦ ਵਿੱਚ ਕਿਉਂਕਿ ਜਿਵੇਂ ਜਿਵੇਂ ਪ੍ਰੋਬਲਮਸ ਆਈਆਂ ਉਹਦਾ ਹੱਲ ਉਹਨਾਂ ਨੇ ਕੱਢਿਆ। ਤਾਂ ਇਹ ਹੈ ਕਿ ਵੀ ਜੇ ਤੁਸੀਂ ਮਤਲਬ ਜਸਟ ਫੋਟੋ ਲਾ ਕੇ, ਔਰ ਫੋਟੋ ਵੀ ਮਗਰ ਲਾਉਂਦੇ ਨੇ, ਅੱਗੇ ਨਹੀਂ ਲਾਉਂਦੇ, ਤਾਂ ਕਿ ਤੁਸੀਂ ਜਵਾਬਦੇਹ ਨਾ ਹੋਵੋ। ਮਤਲਬ ਬਾਬਾ ਸਾਹਿਬ ਅੰਬੇਦਕਰ ਦੀ ਵੀ ਮਗਰ ਫੋਟੋ ਹੁੰਦੀ ਹੈ, ਕਿਸੇ ਦੇ ਅੱਗੇ ਟੇਬਲ ਤੇ ਦੇਖੀ ਤੁਸੀਂ? ਤਾਂ ਕਿ ਉਹ ਜਵਾਬਦੇਹ ਤੇ ਅੱਗੇ ਹੋਊਗਾ ਤੇ ਜਵਾਬਦੇਹ ਹੋਣਾ, ਮਗਰ ਤੇ ਤੁਸੀਂ ਤੁਹਾਨੂੰ ਦਿਖਾਉਣ ਵਾਸਤੇ ਹੈਗੀ। ਔਰ ਇਹ ਹੈ ਕਿ ਇਹੀ ਮੰਗ ਕਰਦੇ ਕਿ ਵੀ ਤੁਸੀਂ ਇਹ ਜਿਹੜਾ ਦਿਖਾਵਾਪਨ ਛੱਡ ਕੇ ਜੇ ਅਸਲ ਲੋਕਾਂ ਦੀ ਸੇਵਾ ਕਰੋਗੇ ਤਾਂ ਲੋਕ ਤੁਹਾਨੂੰ ਸਿਰਾਂ ਤੇ ਚੁੱਕਣਗੇ। ਹੁਣ ਤੁਸੀਂ ਆਪਣਾ ਮਤਲਬ ਫਿਰ ਉਸ ਤੋਂ ਬਾਅਦ ਮਤਲਬ ਜਿਹੜਾ ਹੈ, ਮਤਲਬ ਇਹ ਬਹੁਤ ਵੱਡੀ ਫੇਲਿਓਰ ਹੈਗੀ ਹੈ। ਪਰ ਇਹ ਕਿ ਲੋਕ ਜਾਗਦੇ ਨੇ, ਲੋਕ ਕਹਿਣਗੇ ਤੇ ਇਹਨਾਂ ਨੂੰ ਜਵਾਬਦੇਹੀ ਹੁੰਦੀ ਹੈ। ਆ ਜਿਹੜਾ ਹੁਣ ਤੁਹਾਡੇ ਇੱਥੇ ਵੀ ਕੰਮ ਚੱਲ ਰਿਹਾ, ਉਹ ਲੋਕਾਂ ਦੇ ਰੌਲਾ ਪਾਉਣ ਤੋਂ ਬਾਅਦ ਜਵਾਬਦੇਹੀ ਕਰਕੇ ਹੀ ਹੈ ਥੋੜ੍ਹਾ ਬਹੁਤ।
ਜਿਹੜੇ ਲੋਕਾਂ ਨੇ ਆਪਣੀ ਕਹਿੰਦੇ ਚੀਚੀ ਉਂਗਲੀ ਤੇ ਖੂਨ ਵੀ ਨਹੀਂ ਵਹਾਇਆ, ਉਹ ਅੱਜ ਸੱਤਾ ਦਾ ਨਿੱਘ ਮਾਣ ਰਿਹਾ। ਲੇਕਿਨ ਸ਼ਹੀਦ ਪਰਿਵਾਰ ਜਿਹੜੇ, ਜਿਵੇਂ ਕਿ ਆਪਾਂ ਸ਼ਹੀਦ ਊਧਮ ਸਿੰਘ ਦੇ ਪਰਿਵਾਰ ਦੀ ਵੀ ਆਪਾਂ ਹਾਲ ਦੇਖੀ ਹੈ ਨਾ ਵੀ ਕਿਵੇਂ ਉਹ ਦਿਹਾੜੀਆਂ ਕਰ ਲਈ ਉਹ ਮਜਬੂਰ ਆ।
ਨਹੀਂ ਮੈਂ ਮੈਂ ਨਹੀਂ ਨਹੀਂ ਮੇਰੀ ਗੱਲ ਇਹਦੇ ਨਹੀਂ, ਇਹਦੇ 'ਚ ਬਹੁਤ ਜ਼ਰੂਰੀ ਗੱਲ ਇਹ ਹੈ ਕਿ ਸ਼ਹੀਦਾਂ ਨੇ ਕਦੀ ਦਿਖਾਵੇ ਲਈ ਕੰਮ ਨਹੀਂ ਕੀਤਾ।
ਤੁਹਾਨੂੰ ਨਹੀਂ ਲੱਗਦਾ ਸ਼ਹੀਦ ਪਰਿਵਾਰਾਂ ਨੂੰ ਜੋ ਸਥਾਨ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲ ਰਿਹਾ?
ਸਾਡੇ ਪਰਿਵਾਰਾਂ 'ਚ ਸਾਨੂੰ ਇਹ ਕਿਹਾ ਗਿਆ ਕਿ ਤੁਸੀਂ ਆਪਣੇ ਆਪਣੇ ਪੈਰਾਂ ਤੇ ਆਪ ਖੜੇ ਹੋਣਾ, ਕਿਸੇ ਅੱਗੇ ਹੱਥ ਨਹੀਂ ਅੱਡਣੇ, ਇਸ ਕਰਕੇ ਨਹੀਂ ਕਿ ਮੇਰੀ ਜਾਇਦਾਦ ਹੈ, ਕਿਉਂਕਿ ਅਸੀਂ ਜ਼ਗੀਰਦਾਰੀ ਨੂੰ ਤਾਂ ਖਤਮ ਕੀਤਾ, ਜਾਇਦਾਦ ਨਹੀਂ ਹੈ, ਉਹ ਲੋਕਾਂ ਦੀ ਜਾਇਦਾਦ ਹੈ। ਅਗਰ ਭਗਤ ਸਿੰਘ ਨਾਲ ਤੁਸੀਂ ਪਿਆਰ ਕਰਦੇ ਹੋ, ਉਹ ਮੇਰੇ ਨਾਲ ਜ਼ਿਆਦਾ ਕਰਦੇ ਹੋ। ਤੋ ਇਹ ਇਸ ਕਰਕੇ ਇਹ ਗੱਲ ਆਪਾਂ ਨੂੰ ਸਵਾਲ ਮਤਲਬ ਨਹੀਂ ਇਹਦਾ ਸਵਾਲ ਇਹ ਹੈ ਕਿ ਭਗਤ ਸਿੰਘ ਦੀ ਚਿੰਤਾ ਨੂੰ ਕੋਈ ਅੱਗੇ ਲਿਜਾ ਰਿਹਾ ਕਿ ਨਹੀਂ ਲਿਜਾ ਰਿਹਾ। ਉਹਨਾਂ ਦੀ ਚਿੰਤਾ ਲੋਕਾਂ ਦੀ ਨਾ ਬਰਾਬਰੀ ਖਤਮ ਕਰਨੀ ਸੀ, ਉਹਨਾਂ ਦੀ ਚਿੰਤਾ ਮਹਿਲਾਵਾਂ ਨੂੰ ਬਰਾਬਰ ਹਿੱਸੇਦਾਰੀ ਦੇਣ ਦੀ ਸੀ, ਅਛੂਤ ਨੂੰ ਉੱਚਾ ਚੁੱਕ ਕੇ ਬਰਾਬਰ ਬਣਾਉਣ ਦੀ ਸੀ। ਤੋ ਉਹ ਉਹ ਔਰ ਜਿਹੜੀ ਧਰਮ ਦੀ ਅੱਜ ਕੱਲ੍ਹ ਮਤਲਬ ਹੈ ਕਿ ਉਹਦਾ ਇੱਕ ਉਨਮਾਦ ਹੈ ਉਹਦੀ ਕਿ ਵੀ ਤੁਸੀਂ ਲੋਕਾਂ ਨੂੰ ਧਰਮ ਦੇ ਨਾਂ ਤੇ ਲੜਾ ਰਹੇ ਹੋ। ਭਗਤ ਸਿੰਘ ਕਹਿੰਦਾ ਸੀ ਵੀ ਇਹ ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ। ਤੋ ਇਹ ਇਸ ਕਰਕੇ ਜੇ ਉਹਨਾਂ ਦੇ ਅਸੂਲਾਂ ਤੇ ਨਹੀਂ ਆਪਾਂ ਚੱਲਦੇ, ਜੇ ਗੁਰੂ ਸਾਹਿਬਾਨ ਦੇ ਅਸੂਲਾਂ ਤੇ ਨਹੀਂ ਚੱਲਦੇ, ਫਿਰ ਆਪਾਂ ਜਿੰਨੇ ਮਰਜ਼ੀ ਮੱਥੇ ਟੇਕੇ ਜਾਈਏ, ਉਹਦੇ ਨਾਲ ਭਲਾ ਨਹੀਂ ਹੁੰਦਾ, ਨਾ ਤੁਹਾਡਾ ਹੁੰਦਾ ਨਾ ਸਮਾਜ ਦਾ। ਸੋ ਧੰਨਵਾਦ।
ਇੱਕ ਇੱਕ ਸਵਾਲ ਹੋਰ ਥੋੜਾ ਥੋੜਾ ਚਲੋ ਇੱਕ ਇੱਕ ਹਾਂ ਗੱਲ ਕਰ। ਜਿਵੇਂ ਤੁਹਾਡੇ ਨਾਨਾ ਜੀ ਸੀਗੇ ਅਜੀਤ ਸਿੰਘ ਜੀ, ਜਦੋਂ ਵੀ ਕਿਸਾਨਾਂ ਤੇ ਮੁਸੀਬਤ ਪਈ ਉਹਨਾਂ ਨੇ ਪਗੜੀ ਸੰਭਾਲ ਜੱਟਾਂ ਦਾ ਨਾਅਰਾ ਦੇ ਕੇ ਕਿਸਾਨਾਂ ਦੀ ਬਾਂਹ ਫੜੀ ਸੀ। ਤੇ ਲੇਕਿਨ ਅੱਜ ਜਿਵੇਂ ਕਿਸਾਨਾਂ ਦਾ ਜੋ ਦੁਰਦਸ਼ਾ ਹੋ ਰਹੀ ਹੈ ਆਪਣੇ ਸਾਹਮਣੇ ਹੀ ਆ, ਕਿੰਨੀਆਂ ਜ਼ਮੀਨਾਂ ਵਹਿ ਗਈਆਂ, ਤੇ ਲੇਕਿਨ ਉਹਨਾਂ ਨੂੰ ਮੁਆਵਜ਼ੇ ਦੇ ਨਾਮ ਦੇ ਉੱਪਰ ਸਿਰਫ ਇੱਕ ਉਹਨਾਂ ਦੇ ਨਾਲ ਕੋਝਾ ਮਜ਼ਾਕ ਕੀਤਾ। ਇਹਦੇ ਬਾਰੇ ਜ਼ਰੂਰ ਤੁਹਾਡੀ ਟਿੱਪਣੀ ਅਸੀਂ ਲੈਣੀ ਚਾਹਾਂਗੇ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਵੀ ਉਦੋਂ ਬਹੁਤ ਹਾਲਤ ਖਰਾਬ ਸੀ ਔਰ ਉਹਨਾਂ ਨੇ ਕਿਹਾ ਸੀ ਵੀ ਲੋਕਾਂ ਦਾ ਏਕਤਾ ਜਿਹੜਾ ਉਹ ਭਾਵੇਂ ਅੰਗਰੇਜ਼ ਸਰਕਾਰ ਹੋਵੇ ਜਿਹੜੀ ਆਪਣੇ ਆਪ ਨੂੰ ਕਹਿੰਦੀ ਵੀ ਸਾਡੇ ਤੇ ਸੂਰਜ ਨਹੀਂ ਡੁੱਬਦਾ, ਲੇਕਿਨ ਉਹਦਾ ਜਵਾਬ ਲੋਕਾਂ ਦੀ ਏਕਤਾ ਸੀ। ਪਗੜੀ ਸੰਭਾਲ ਜੱਟਾਂ ਨੇ ਉਹ ਲੋਕਾਂ ਦੀ ਏਕਤਾ ਕੀਤੀ। ਆਪਾਂ ਸਾਲ ਭਰ ਦਿੱਲੀ ਦੇ ਉੱਤੇ ਮੋਰਚਾ ਲਾਇਆ ਉਸ ਏਕਤਾ ਨੂੰ ਸਮਝਦੇ ਹੋਏ। ਤੋ ਅੱਜ ਵੀ ਜੇ ਤੁਹਾਡੇ ਹੋ ਰਿਹਾ ਤੇ ਲੋਕਾਂ ਨੇ ਆਪਣੇ ਮਸਲੇ ਆਪ ਹੱਲ ਕਰਨੇ, ਸਾਨੂੰ ਦੂਜਿਆਂ ਵੱਲ ਦੇਖਣਾ ਬੰਦ ਕਰਨਾ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਗੁਰਮੰਤਰ ਗੁਰੂ ਗੋਬਿੰਦ ਸਿੰਘ ਜੀ ਨੂੰ ਭੇਜਿਆ ਸੀ, ਉਹ ਇਹ ਸੀਗਾ ਕਿ ਬਲ ਹੁਆ ਬੰਧਨ ਛੂਟੇ ਸਭ ਕੁਝ ਹੋਤ ਉਪਾਏ, ਨਾਨਕ ਤੁਮਰੇ ਹਾਥ ਮੇਂ ਤੁਮ ਹੀ ਹੋਏ ਸਹਾਇ। ਕਿ ਤੁਸੀਂ ਆਪਣਾ ਸਹਾਰਾ ਆਪ ਬਣਨਾ, ਬਲਵਾਨ ਬਣੋ। ਬਲਵਾਨ ਏਕਤਾ ਵਿੱਚ ਹੈ, ਮਤਲਬ ਇਕੱਠਿਆਂ ਰਹਿਣ ਵਿੱਚ ਹੈ। ਤੋ ਜਿਹੜਾ ਵੀ ਕੋਈ ਵਖਰੇਵੇਂ ਕਰਦਾ ਉਹਦੇ ਤੋਂ ਬਰੀ ਹੁੰਦੇ। ਔਰ ਇਹੀ ਮਤਲਬ ਉਹ ਉਹਨਾਂ ਦੇ ਕੁਰਬਾਨੀਆਂ ਦੇ ਵਿੱਚ ਇੱਕ ਸੁਨੇਹਾ ਜਿਹੜਾ, ਜੇ ਆਪਾਂ ਉਸ ਸੁਨੇਹੇ ਨੂੰ ਨਹੀਂ ਅਡਾਪਟ ਕਰਦੇ ਤੇ ਜਿੰਨੇ ਮਰਜ਼ੀ ਮੱਥੇ ਟੇਕੇ ਜਾਈਏ, ਜਿੰਨੇ ਮਰਜ਼ੀ ਬੱਕੇ ਕਰੀ ਜਾਈਏ, ਉਹ ਉਹਨਾਂ ਉਹਨਾਂ ਨੂੰ ਖੁਸ਼ ਨਹੀਂ ਕਰਦੇ।
ਜਿਵੇਂ ਤੁਸੀਂ ਵਖਰੇਵਿਆਂ ਦੀ ਗੱਲ ਕੀਤੀ, ਵਖਰੇਵਾ ਤਾਂ ਦੇਖੋ ਆਪਾਂ ਸ਼ਹੀਦਾਂ ਨਾਲ ਹੀ ਹੋ ਰਿਹਾ। ਕੋਈ ਵੀ ਸਿਆਸੀ ਪਾਰਟੀ ਦੇ ਵੀ ਖੜੀ ਹੁੰਦੀ ਹੈ, ਚਾਹੇ ਮਨਪ੍ਰੀਤ ਬਾਦਲ ਹੋਣਾ ਪੀਪੀ ਬਣੀ, ਚਾਹੇ ਭਗਵੰਤ ਮਾਨ ਹੋਣੀ, ਖਟਕੜ ਕਲਾਂ ਪਹੁੰਚ ਜਾਂਦੇ ਆ। ਲੁਧਿਆਣਾ ਸ਼ਹਿਰ ਵਿੱਚ ਭਗਤ ਸਿੰਘ ਦੇ ਨਾਲ ਸ਼ਹੀਦ ਹੋਣ ਵਾਲੇ ਸੁਖਦੇਵ ਦਾ ਘਰ ਹੈ, ਉੱਥੇ ਮੈਂ ਨਹੀਂ ਅੱਜ ਤੱਕ ਕਿਸੇ ਵੀ ਸਿਆਸੀ ਲੀਡਰ ਨੂੰ ਜਾਂਦਿਆਂ ਦੇਖਿਆ। ਕਿ ਸੁਖਦੇਵ ਦੀ ਕੁਰਬਾਨੀ ਘੱਟ ਸੀ?
ਨਹੀਂ, ਦੇਖੋ ਗੱਲ ਇਹ ਉਹ ਹੈਗਾ ਕਿ ਲੋਕ ਜਜ਼ਬਾਤੀ ਨੇ ਤੇ ਉਹਨਾਂ ਜਜ਼ਬਾਤੀਆਂ ਦਾ ਇਹ ਵਪਾਰੀ ਲੋਕ ਨੇ। ਤੁਹਾਡੇ ਜਜ਼ਬਾਤ ਦਾ ਫਾਇਦਾ ਕਿਵੇਂ ਉਠਾਉਣਾ, ਤੋ ਉਹ ਉਹ ਤੇ ਹੈ ਕਿ ਜਿਹੜੇ ਲੋਕ ਬਿਲਕੁਲ ਭਗਤ ਸਿੰਘ ਦੇ ਉਲਟ ਚੱਲਣ ਵਾਲੇ ਨੇ, ਉਹ ਉਹ ਵੀ ਇਹ ਮਖੌਟਾ ਪਾ ਲੈਂਦੇ ਵੀ ਅਸੀਂ ਜੀ ਭਗਤ ਸਿੰਘ ਨੂੰ ਜਾਣਦੇ। ਪਰ ਮੈਂ ਕਿਹਾ ਜਦੋਂ ਉਹਨਾਂ ਦੀ ਲਿਖਤ ਦਿਖਾਲੀ ਦੀ ਉਹਨਾਂ ਨੂੰ, ਫਿਰ ਉਹ ਦੌੜ ਜਾਂਦੇ ਨੇ ਕਿ ਵੀ ਭਗਤ ਸਿੰਘ ਲਿਖ ਕੇ ਛੱਡ ਗਿਆ। ਭਗਤ ਸਿੰਘ ਇੱਕ ਇਹੋ ਜਿਹਾ ਸਾਡਾ ਸ਼ਹੀਦ ਹੈ ਜਿਹਨੇ ਹਰ ਗੱਲ ਲਿਖਤ ਵਿੱਚ ਰੱਖੀ ਹੈ, ਭਾਵੇਂ ਥੋੜ੍ਹਾ ਟਾਈਮ ਮਿਲਿਆ ਉਹਨੂੰ, ਪਰ ਉਹ ਹਰ ਚੀਜ਼ ਨੂੰ ਲਿਖ ਕੇ ਛੱਡ ਗਏ।
ਹਾਂਜੀ।
ਤੋ ਇਸ ਕਰਕੇ ਜਦੋਂ ਉਹਦੇ ਤੇ ਆਪਾਂ ਕਰਾਂਗੇ, ਤੋ ਇਹ ਜਿਹੜਾ ਤੁਹਾਡਾ ਬਿਲਕੁਲ ਠੀਕ ਹੈ ਕਿ ਸਾਨੂੰ ਸਭ ਕੁਝ, ਔਰ ਇਹ ਜਿਹੜੇ ਤਿੰਨਾਂ ਬੁੱਤ ਲੱਗੇ ਨੇ, ਇਹ ਸਾਡੇ ਨਾਨੀ ਜੀ ਦੇ ਕਹਿਣ ਤੇ ਲੱਗੇ ਸੀ। ਉਹਨਾਂ ਨੇ ਕਿਹਾ ਸੀ ਮੇਰਾ ਮੁੰਡਾ ਇਕੱਲਾ ਖੜਾ ਨਹੀਂ ਚੰਗਾ ਲੱਗਦਾ, ਉਹ ਆਪਣੇ ਸਾਥੀਆਂ ਨਾਲ ਖੜਾ ਚੰਗਾ ਲੱਗਦਾ। ਤਾਂ ਕਰਕੇ ਤਿੰਨ ਬੁੱਤ ਜਿਹੜੇ ਨੇ ਜਗਰਾਵਾਂ ਵਾਲੇ ਇਕੱਠੇ ਲੱਗੇ। ਇਹ ਸਾਡੇ ਨਾਨੀ ਜੀ ਦਾ ਸੁਨੇਹਾ ਸੀ ਔਰ ਉਹਨਾਂ ਕੋਲ ਚੀਜ਼ਾਂ ਵੀ ਇੱਦਾਂ ਹੀ ਸੀ, ਉਹਨਾਂ ਨੇ ਤਿੰਨਾਂ ਦੀਆਂ ਨਿਸ਼ਾਨੀਆਂ ਰੱਖੀਆਂ ਹੋਈਆਂ। ਤੋ ਤੋ ਇਸ ਕਰਕੇ ਜਿਹੜਾ
ਭਗਤ ਸਿੰਘ ਜੀ ਦੀ ਇੱਕ ਆਈਡੀਓਲੋਜੀ ਹੋਰ ਸੀਗੀ, ਉਹ ਕਹਿੰਦੇ ਸੀ ਵੀ ਜਦੋਂ ਤੱਕ ਮਨੁੱਖ ਦੀ ਮਨੁੱਖਾਂ ਤੋਂ ਲੁੱਟ ਖਤਮ ਨਹੀਂ ਹੁੰਦੀ, ਸਾਡੀ ਜੰਗ ਜਾਰੀ ਰਹੇਗੀ। ਕੀ ਲੱਗਦਾ ਵੀ ਉਹ ਜੰਗ ਅੱਜ ਵੀ ਚੱਲ ਰਹੀ ਹੈ?
ਨਹੀਂ ਦੇਖੋ, ਉਹ ਉਹ ਉਹਦੇ 'ਚ ਇੱਕ ਹੋਰ ਗਹਿਰੀ ਗੱਲ ਇਹ ਹੈ ਕਿ ਵੀ ਇੱਥੇ ਬੰਦਿਆਂ ਦੀ ਗੱਲ ਨਹੀਂ, ਸਿਸਟਮ ਦੀ ਗੱਲ ਹੈ।
ਹਾਂਜੀ।
ਸਿਸਟਮ ਜਿਹੜਾ ਜਿਹਨੂੰ ਸਾਮਰਾਜਵਾਦ ਕਹਿੰਦੇ ਨੇ। ਇਸ ਕਰਕੇ ਭਗਤ ਸਿੰਘ ਨੇ ਪੂਰਾ ਨਾਅਰਾ ਦਿੱਤਾ ਸੀ, ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜ਼ਿੰਦਾਬਾਦ। ਅਸੀਂ ਸਿਰਫ ਇਨਕਲਾਬ ਜ਼ਿੰਦਾਬਾਦ ਦਾ ਲਾਉਂਦੇ ਹਾਂ, ਲੇਕਿਨ ਉਹਦੀ ਜਿਹੜੀ ਪਹਿਲੀ ਹੈ ਕਿ ਲੋਕਾਂ ਦੀ ਜ਼ਿੰਦਗੀ ਵਿੱਚ ਇਨਕਲਾਬ ਤਾਂ ਆਏਗਾ ਜੇ ਉਹ ਮਤਲਬ ਸਾਮਰਾਜਵਾਦੀ ਲੁੱਟ ਜਿਹੜੀ ਹੈ ਉਹ ਖਤਮ ਹੋਊਗੀ। ਤੋ ਇਹ ਇਹ ਸਾਰਾ ਉਹਦਾ ਹਿੱਸਾ ਹੈ। ਇਹਦੇ ਛੋਟੇ ਛੋਟੇ ਪਿਆਦੇ ਨੇ ਉਹਨਾਂ ਦੇ। ਬਹੁਤ ਵੱਡਾ ਅਮਰੀਕਾ ਉਹਦਾ ਵੱਡਾ ਹੈਗਾ, ਪਰ ਤੁਹਾਡੀਆਂ ਕਾਰਪੋਰੇਟ ਕੰਪਨੀਆਂ ਜਿਹੜੀਆਂ ਨੇ ਉਹ ਉਦੋਂ ਜ਼ਿਆਦਾ ਵੱਡੀਆਂ ਮਤਲਬ ਸ- ਸਾਮਰਾਜਵਾਦ ਦੀਆਂ ਹਿੱਸੇਦਾਰ ਨੇ। ਹੁਣ ਇਹ ਕਿ ਉਹ ਸਾਰਾ ਕੁਝ ਸਾਡੇ ਘਰਾਂ ਤੱਕ ਉਹ ਆਪਣੀ ਜੜ੍ਹਾਂ ਲੈ ਆਏ। ਤੋ ਇਸ ਕਰਕੇ ਭਗਤ ਸਿੰਘ ਦਾ ਬਹੁਤ ਗਹਿਰਾ ਵਿਚਾਰ ਸੀ ਔਰ ਉਹਨੂੰ ਅਗਾਂਹ ਪੂਰੀ ਆਜ਼ਾਦੀ ਦੀ ਲੜਾਈ ਵਿੱਚ, ਮਤਲਬ ਆਜ਼ਾਦੀ ਦਾ ਮਤਲਬ ਵੀ ਲੋਕਾਂ ਦਾ ਆਪਣੇ ਮਸਲੇ ਆਪ ਕਾ ਹੱਲ ਕਰਨ ਦੇ ਕਾਬਲ ਬਣਨਾ ਸੀ। ਹੁਣ ਤੇ ਵਿੱਦਿਆ ਵੀ ਲੋਕਾਂ ਤੋਂ ਖੋਹ ਰਹੇ ਨੇ, ਜਿਹੜੇ ਹੁਣ ਵਾਲੇ ਰੂਲਰਸ ਨੇ, ਉਹ ਤੇ ਬੱਚਿਆਂ ਨੂੰ ਪੜ੍ਹਨ ਪੜ੍ਹ ਕੇ ਵੀ ਅ, ਮਤਲਬ ਅਗਿਆਨੀ ਬਣਾਉਣਗੇ। ਪੜ੍ਹਨ ਪੜ੍ਹ ਕੇ ਗਿਆਨ ਆਉਣਾ ਚਾਹੀਦਾ ਹੈ, ਮਤਲਬ ਲੇਕਿਨ ਅਗਿਆਨੀ ਬਣਾਉਣਗੇ। ਸੋ ਇਸ ਵੇਲੇ ਬਹੁਤ ਵੱਡਾ ਜਿਹੜਾ ਚੈਲੰਜ ਹੈ ਔਰ ਇਹ ਛੋਟਾ ਜਿਹਾ ਜਿਹੜਾ ਤੁਹਾਡੇ ਸਾਹਮਣੇ ਹੈ ਇਹਦੇ ਔਰ ਇਹਦਾ ਆਪਾਂ ਦੇਖਿਆ ਕਿ ਜੇ ਲੋਕਾਂ ਨੇ ਰੌਲਾ ਪਾਇਆ ਤੇ ਥੋੜ੍ਹਾ ਬਹੁਤ ਉਹਨਾਂ ਨੇ ਕੀਤਾ, ਲੇਕਿਨ ਕੰਨ ਤੁਸੀਂ ਫੜਨੇ ਨੇ, ਲੋਕਾਂ ਨੇ ਫੜਨੇ ਨੇ, ਤਾਂ ਮਤਲਬ ਉਹ ਆਪਣੀ ਡਿਊਟੀ ਕਰਨਗੇ। ਤੋ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਸਮਾਂ ਕੱਢਿਆ। ਸੋ ਦਰਸ਼ਕੋ, ਇਹ ਸਨ ਸ਼ਹੀਦ ਭਗਤ ਸਿੰਘ ਦੇ ਭਾਣਜਾ ਜੀ ਤੇ ਉਹਨਾਂ ਨੇ ਆਪਣੇ ਮਾਮਾ ਜੀ ਦੇ ਬਾਰੇ, ਉਹਨਾਂ ਦੀ ਆਈਡੀਓਲੋਜੀ ਦੇ ਬਾਰੇ ਤੇ ਸਾਡੇ ਇਹਨਾਂ ਪਿੰਡਾਂ ਦੇ ਜੋ ਮੌਜੂਦਾ ਹਾਲਾਤ ਬਾਰੇ ਆਪਣੀ ਰਾਏ ਰੱਖੀ। ਤੁਹਾਨੂੰ ਉਹਨਾਂ ਦੇ ਵਿਚਾਰ ਕਿਵੇਂ ਲੱਗੇ, ਆਪਣਾ ਸੁਝਾਅ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਤੇ ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।